ਅਮਰੀਕਾ ਦੇ ਵਿੱਚ ਦੋ ਪੰਜਾਬੀ ਨੌਜਵਾਨਾਂ ਦੀ ਸੜਕ ਹਾਦਸੇ ਦੇ ਵਿੱਚ ਹੋਈ ਮੌਤ 2 ਸਾਲ ਪਹਿਲਾਂ ਹੀ ਇਹ ਦੋਵੇਂ ਨੌਜਵਾਨ ਰੋਟੀ ਰੋਜੀ ਕਮਾਉਣ ਦੇ ਲਈ ਗਏ ਸੀ ਅਮਰੀਕਾ ਕਿ ਜਦੋਂ ਬੀਤੇ ਦਿਨੀ ਇਹ ਆਪਣੇ ਟਰਾਲੇ ਤੇ ਕੈਲੀਫੋਰਨੀਆ ਤੋਂ ਮੈਕਸੀਕੋ ਵੱਲ ਨੂੰ ਜਾ ਰਹੇ ਸੀ ਤਾਂ ਹਾਈਵੇ ਤੇ ਇੱਕ ਟਰੱਕ ਜੋ ਗਲਤ ਸਾਈਡ ਤੋਂ ਆ ਰਿਹਾ ਸੀ ਇਹਨਾਂ ਦੇ ਟਰਾਲੇ ਦੇ ਨਾਲ ਜਾ ਟਕਰਿਆ ਤੇ ਟੱਕਰ ਇੰਨੀ ਭਿਆਨਕ ਸੀ ਕਿ ਲਗਭਗ ਛੇ ਘੰਟੇ ਦੀ ਮੁਸ਼ਕਲ ਤੋਂ ਬਾਅਦ ਇਹਨਾਂ ਨੌਜਵਾਨਾਂ ਨੂੰ ਟਰੱਕ ਦੇ ਵਿੱਚੋਂ ਕੱਢਿਆ ਗਿਆ ਤੇ ਜਿਸ ਦੇ ਨਾਲ ਦੋਵੇਂ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੋਂ ਦੱਸਦੇ ਕਿ ਦੋਵੇਂ ਨੌਜਵਾਨ ਇੱਕੋ ਹੀ ਪਿੰਡ ਦੇ ਰਹਿਣ ਵਾਲੇ ਸੀ ਤੇ ਜਿਨ੍ਹਾਂ ਦੀ ਪਛਾਣ ਸੁਖਜਿੰਦਰ ਸਿੰਘ ਉਮਰ 23 ਸਾਲ ਦੀ ਸੀ ਤੇ ਦੂਸਰਾ ਰਵਿੰਦਰ ਸਿੰਘ ਜਿਸ ਦੀ ਉਮਰ ਵੀ 23 ਸਾਲ ਦੀ ਸੀ ਜੋ ਕਿ ਹਿਆਰਪੁਰ ਦੇ ਕਸਬਾ ਸੁਹਾਦ ਦੇ ਪਿੰਡ ਟਿਰਕੇ ਆਣਾ ਦਾ ਰਹਿਣ ਵਾਲੇ ਸੀ ਤੇ ਦੋਵੇਂ ਨੌਜਵਾਨ ਇੱਕੋ ਹੀ ਪਿੰਡ ਦੇ ਰਹਿਣ ਵਾਲੇ ਸੀ ਰਾਤ ਜਿਹੜੀ ਲੰਗੀ ਆ ਉਸ ਰਾਤ ਸਾਨੂੰ ਇੱਕ ਫੋਨ ਆਇਆ ਬਾਹਰੋਂ ਅਮਰੀਕਾ ਤੋਂ ਕਿ ਮੇਰੇ ਪਿੰਡ ਦੇ ਦੋ ਮੁੰਡੇ ਟਰੱਕ ਚਲਾਉਂਦੇ ਸੀ ਇਕੱਠੇ ਟੀਮ 'ਚ ਚੱਲਦੇ ਸੀ ਇੱਕੋ ਟਰੱਕ ਤੇ ਸੀਗੇ ਦੋਨੋਂ ਉਹਨਾਂ ਦਾ ਐਕਸੀਡੈਂਟ ਹੋ ਗਿਆ ਤਾਂ ਉਸ ਤੋਂ ਬਾਅਦ ਚ ਫੋਨ ਫਾਨ ਕੀਤੇ ਨੇ ਸਾਰੇ ਪਾਸੇ ਪਤਾ ਕੀਤਾ ਹਾਲ ਵੰਦੇ ਮੰਡੇ ਦੋਨੋਂ ਹੀ ਅਸਪਾਇਰ ਹੋ ਗਏ ਟਰੱਕ ਦੇ ਵਿੱਚ ਹੀ ਬੜਾ ਦਰਦਨਾਕ ਹਾ사 ਹੋਇਆ ਉਹਨਾਂ ਨੂੰ ਟਰੱਕ ਦੇ ਵਿੱਚੋਂ ਕੱਢਣ ਲਈ ਵੀ ਘਟੋ ਘਟ 6 ਘੰਟੇ ਦਾ ਸਮਾਂ ਲੱਗਾ ਜੋ ਸਾਨੂੰ ਜਾਣਕਾਰੀ ਮਿਲੀ ਹੈ ਤਾਂ ਬਹੁਤ ਦੁਖਦਈ ਖਬਰ ਹੈ ਜੀ ਮੇਰੇ ਦੋਨਾਂ ਦੀ ਇੱਕ ਦੀ 22 ਸਾਲ ਸੀ ਜੀ ਇੱਕ ਦੀ 23 ਸਾਲ ਨਿਕ ਸਮਾਂ ਹੋਇਆ ਵੀ 1 ਨੂੰ ਡੇਢ ਸਾਲ ਹੋਇਆ ਜੇਕਰ ਨੂੰ 2 ਸਾਲ ਹੋਏ ਨੇ ਗਏ ਨੂੰ ਸਾਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਆਂ ਜੀ ਸਾਨੂੰ ਉਹਨਾਂ ਦੀਆਂ ਡੈੱਡ ਬਾਡੀਆਂ ਇੰਡੀਆ ਲੈਣ ਤੇ ਸਾਡੀ ਮਦਦ ਕੀਤੀ ਜਾਵੇ ਜਿਹੜਾ ਪਾਣਾ ਵਾਪਰਨਾ ਸੀ ਪਰਮਾਤਮਾ ਨੂੰ ਜੋ ਮਨਜ਼ੂਰੀ ਉਹ ਤਾਂ ਹੋ ਗਿਆ ਹੁਣ ਅਸੀਂ ਇਹੀ ਸਰਕਾਰ ਕੋਲ ਵੀ ਇਹੀ ਮੰਗ ਕਰਦੇ ਆਂ ਕਿ ਉਹਨਾਂ ਦੀਆਂ ਡੈੱਡ ਬਾਡੀਆਂ ਪਲੀਜ਼ ਕਿਸੇ ਤਰੀਕੇ ਵੀ ਇੰਡੀਆ ਲੈ ਜਾਂਦੀਆਂ ਜਾਣ ਕਿਉਂਕਿ ਉਹਨਾਂ ਦਾ ਪਰਿਵਾਰ ਉਹਨੇ ਮਾਮਾ ਉਹਦੇ ਭਰਾ ਭੈਣ ਉਮਰੇ ਸ਼ਿਕਲੀਵਾਰ ਦੇ ਦਰਸ਼ਨ ਕਰ ਸਕਣ ਅਸੀਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਾਂਗੇ ਜੀ ਦੂਸਰਾ ਇੱਕ ਗੱਲ ਮੈਂ ਛੋਟੀ ਜਿਹੀ ਹੋਰ ਕਹਿਣੀ ਜਾਵਾਂਗਾ ਇੱਥੇ ਸਰਕਾਰਾਂ ਸਾਡੀਆਂ ਇੱਥੇ ਰੋਜ਼ਗਾਰ ਪੈਦਾ ਕਰਨ ਤੇ ਸਾਨੂੰ ਆਪਣੇ ਜਿਗਰ ਦੇ ਟੁਕੜੇ ਪ੍ਰਦੇਸ਼ਾਂ ਜਨਾਬੇ ਜਨੇ ਪੈਣਾ ਇਹ ਇਹੀ ਮੇਰੀ ਮੰਗ ਹੈ ਪਲੀਜ਼ ਸਰਕਾਰਾਂ ਨੂੰ ਵੀ ਇਹੀ ਚਾਹੀਦਾ ਵੀ ਇੱਥੇ ਰੋਜ਼ਗਾਰ ਦੇ ਮੌਕੇ ਪੈਦਾ ਕਰਨ ਸਾਡੇ ਨੌਜਵਾਨ ਬਾਹਰ ਨਾ ਜਾਣ ਇਹੋ ਜਿਹੇ ਹਾਸਿਆਂ ਵਿਚ ਕਰਨਾ ਹੁਣ ਮਾਮਾ ਦੇ ਲੱਖਾਂ ਟੁੱਟਣ ਕੱਲੇ ਕੱਲੇ ਪੁੱਤ ਸੀ ਦੋਨੇ ਕੱਲੇ ਕੱਲੇ ਭਰਾ ਸੀ ਦੋਨਾਂ ਦੇ ਘਰ ਹੀ ਉਜੜ ਗਏ ਨੇ ਜੀ ਹਜੇ ਤੱਕ ਦੇ ਨਾ ਗੋਣ ਆਪਣੇ ਜਿਹੜੇ ਪੈਸੇ ਲਾ ਕੇ ਗਏ ਨੇ ਉਹ ਕਰਜ਼ਾ ਵੀ ਨਹੀਂ ਉਤਰਿਆ ਮੈਂ ਇਹ ਹੀ ਦੁਬਾਰਾ ਮਾਰ-ਮਾਰ ਸਰਕਾਰ ਕੋ ਮੰਗ ਕਰਾਂਗਾ ਜੀ ਉਹਨਾਂ ਦੀ ਡੈੱਡ ਬੱਡੀਆਂ ਪਿੰਡ ਇੰਡੀਆ ਲਿਆਉਣ ਦੇ ਵਿੱਚ ਸਾਡੀ ਹੈਲਪ ਕੀਤੀ ਜਾਵੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਖਾਲਸਾ ਨਾਮ ਸੀਗਾ ਜੀ ਸੁਖਜਿੰਦਰ ਸਿੰਘ ਇਹਨਾਂ ਖਸਮਾ ਹੋ ਗਿਆ ਸੀ ਬਾਰ 200 ਕਿਨੇ ਕੀ ਗੱਲਬਾਤ ਹੋਈ ਤੇ ਐਕਸੀਡੈਂਟ ਹੋਇਆ ਤਾਂ ਸਾਨੂੰ ਪਤਾ ਲੱਗਾ ਕਿਹਨੇ ਕਿਵੇਂ ਪਤਾ ਲੱਗਾ ਜੀ ਭਤੀਜੇ ਨੇ ਦੱਸਿਆ ਕੀ ਕੰਮ ਕਰਦਾ ਸੀ ਉਹ ਥੇ ਟਰਾਲਾ ਚਲਾਉਂਦਾ ਸੀ ਜੇ ਲਾਸਟ ਟਾਈਮ ਕਦੋਂ ਗੱਲਬਾਤ ਹੋਈ ਤੁਹਾਡੀ ਰਾਤ ਫਿਰ ਉਹ 8 8 ਵਜੇ ਤੋਂ ਬਾਅਦ ਫਿਰ ਇਹੋ ਕਹਿੰਦੇ ਸੀ ਪੂਰਾ ਹੋ ਗਿਆ ਜਦੋਂ ਫੋਨ ਲਾਏ ਹਾਂਜੀ ਤੁਹਾਡੀ ਲਾਸਟ ਟਾਈਮ ਕਦੋਂ ਗੱਲਬਾਤ ਹੋਈ ਸੀ ਆਪਣੇ ਬੇਟੇ ਨਾਲ ਪਹਿਲਾਂ ਸਵੇਰੇ ਹੋਈ ਸੀ 10 ਵਜੇ ਨੂੰ ਕੀ ਗੱਲਬਾਤ ਕਹਿੰਦੇ ਜੜੀ ਪੈਸੇ ਪੁਲਿਸਿੰਗ ਲੋੜ ਬੜੇ ਕਾਉਂਟ ਚ ਪੈਸੇ ਹੈਗੇ ਜਿੰਨਾ ਕ ਸਮਾਂ ਹੋਇਆ ਉੱਥੇ ਗਏ ਨੂੰ ਕੀ ਕੰਮ ਕਰਦੇ ਸੀ ਇੱਥੇ ਦੋ ਸਾਲ ਹੋ ਗਏ ਨੂੰ ਦੋ ਸਾਲ ਦੋ ਸਾਲਾਂ ਦੀ ਹੋਏ ਟਰਾਲਰ ਚੋਂ ਯਾਨੀ ਤੁਹ ਦਾ ਇਹ ਕਵਰ ਆ ਕਿ ਹਾਂਜੀ ਹੋਵੇ ਸਤਾ ਹਾਂਜੀ ਹੁਣ ਸਾਡੀ ਉਹ ਮੈਂ ਜਿਵੇਂ ਬੱਡੀ ਦੀ ਲੜ ਬੁੱਡੀ ਦੀ ਇੱਥੇ ਪਹੁੰਚ ਤ ਵਧੀਆ ਗੱਲ ਪੰਜਾਬ ਲਿਆ ਹਾਂਜੀ ਪੰਜਾਬ ਹਾਂਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਹਰਵਿੰਦਰ ਸਿੰਘ ਕੀ ਕਿਸ਼ਾ ਲੱਗਦਾ ਹੈ ਮੇਰਾ ਪਤੀ ਜੀ ਲੱਗਦਾ ਹੈ ਕੀ ਗੱਲ ਬਾਤ ਰਹੀ ਹੈ ਬਸ ਠੀਕ ਠਾਕ ਹੈ ਟਰੱਕ ਚਲਾਉਂਦਾ ਸੀ ਐਕਸੀਡੈਂਟ ਹੋਇਆ ਰਾਤ ਪਤਾ ਲੱਗਾ ਕਿਵੇਂ ਕੀ ਹੋਇਆ ਐਕਸੀਡੈਂਟ ਕਿਵੇਂ ਪਤਾ ਲੱਗਾ ਕਿਵੇਂ ਐਕਸੀਡੈਂਟ ਹੋਇਆ ਐਕਸੀਡੈਂਟ ਸਾਡੇ ਉੱਥੋਂ ਮੁੰਡਿਆਂ ਦਾ ਫੋਨ ਕੀਤਾ ਕੋਈ ਸੁੱਤਾ ਸੀਗਾ ਦੂਸਰੀ ਸਾਈਡ ਦਾ ਡਰਾਈਵਰ ਉਹਨਾਂ ਆਣ ਕੇ ਟੱਪ ਕੇ ਤੇ ਇੱਕਦਮ ਟਰਾਲਾ ਆ ਗਿਆ ਇਹ ਜਾ ਕੇ ਵਿੱਚ ਵੱਜੇ ਅਮਰੀਕਾ ਦੇ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ ਇਹ ਮੈਨੂੰ ਖਾਲ ਜਾਣ ਇਹਦੇ ਵਿੱਚ ਹੋਇਆ ਉਹਦਾ ਨਾਮ ਤਾਂ ਨਹੀਂ ਪਤਾ ਹੈ ਨਾਮ ਪਰਿਵਾਰ ਦੀ ਗੱਲ ਕਰੀ ਤੇ ਪਰਿਵਾਰ ਵਿੱਚ ਕੌਣ ਕੌਣ ਹੈ ਪਰਿਵਾਰ ਵਿੱਚ ਉਹਦੇ ਮੰਮੀ ਡਾਡੀ ਹੈ ਤਿੰਨ ਭੈਣਾਂ ਤਿੰਨ ਭੈਣਾਂ ਦੇ ਇੱਕ ਲੋਕ ਤਾਂ ਇਹਦਾ ਕੀ ਕੰਮ ਕਰਦੇ ਛੇਪੀ ਠੀਕ ਹੈ ਇੱਕ ਵੀ ਫਾਰਟ ਕੀ ਹੋ ਜਾਈ ਬਹੁਤ ਮਾੜੀ ਹੋਊ ਇਹ ਤਾਂ ਬਹੁਤ ਇਹਨਾਂ ਦੇ ਵੀ ਦੂਰ ਚੱਲਨੇ ਵਿਦੇਸ਼ ਗਿਆ ਹੈ ਵਿਦੇਸ਼ ਸਰਕਾਰ ਤੋਂ ਵੀ ਮੰਗ ਕਰਨੀ ਚਾਹੀਦੀ ਸਰਕਾਰ ਤੋਂ ਇਹ ਕੰਮ ਅਗਰ ਕਰ ਦੇ ਇੱਕ ਤਾਂ ਉਹਦੀ ਡੈਡਵੌਡ ਜੀ ਬਾਹਰਤ ਲਿਆਦੀ ਆ ਬਈ ਇੱਕ ਕੋ ਬਣਦਾ ਬਣਦਾ ਸਰਕਾਰ ਜੋ ਵੀ ਇਹ ਤੁਹਾਨੂੰ ਦੋ ਬਾਅਦ ਤੋਂ ਬਾਅਦ ਮਦਦ ਕਰੇ ਸਰਕਾਰ ਸੁਸ਼ਿੰਦਰ ਸਿੰਘ ਵੀ ਲੱਗਦੇ ਸੀ ਮੈਂ ਪਪੂ ਮੈਂ ਪਪੂਆਂ ਜਨਾ ਦਾ ਕੀ بیٹے ਦਾ ਕੀ ਨਾਮ ਸੀ ਸਿਮਰਨਜੀਤ ਸਿੰਘ ਕੀ ਗੱਲ ਬਾਤ ਹੈ ਜੀ ਉੱਥੇ ਕਿਵੇਂ ਐਕਸਪੀ ਇੱਕ ਟੈਲੀਫੋਨ ਆ ਤਾਂ ਅਸੀਂ ਨਿਊ ਮੈਕਸੀਕੋ ਨੂੰ ਜਾ ਰਹੇ ਸੀਗੇ ਜੀ ਰਸਤੇ 'ਚ ਇੱਕ ਟਾਲਾ ਦੂਸਰੇ ਪਾਸੇ ਰੋਡ ਤੋਂ ਕਰਾਸ ਕਰਕੇ ਡਿਵਾਈਡਰ ਟੱਪ ਕੇ ਇਹਨਾਂ ਦੀ ਗੱਡੀ ਨਾਲ ਜਾ ਟਕਰਾਇਆ ਜਿਸ ਤੋਂ ਕਰਕੇ ਬਹੁਤ ਵੈਰੀ ਬੈਡ ਐਕਸੀਡੈਂਟ ਹੋਇਆ ਜਿਸ ਦੇ ਵਜਿਹਾ ਨਾਲ ਤੋਂ ਪੇਰ ਕਹਣੇ ਦੇ ਜਿਹੜੇ ਦੋ ਬੱਚੇ ਸੀਗੇ ਦੋਨਾਂ ਦੀ ਏਜ ਤਕਰੀਬਨ 22 ਤੋਂ 23 23 ਸਾਲ ਦੇ ਵਿੱਚ ਸੀਗੇ ਦੋਨੇ ਐਡ ਦਾ ਸਪੋਰਟ ਮੌਕੇ ਤੇ ਦੋਨਾਂ ਦੀ ਡੈਥ ਹੋ ਗਈ ਪਰਵਾਹ ਨੂੰ ਉਹਨਾਂ ਦੇ ਇੱਕ ਦੋਸਤ ਨੇ ਫੋਨ ਕੀਤਾ ਤੇ ਪਰਿਵਾਰ ਨੂੰ ਜਦੋਂ ਲਗਾ ਫਿਰ ਵੀ ਫੋਨ ਨਹੀਂ ਚੱਲ ਰਿਹਾ ਫਿਰ ਉਹਨਾਂ ਦਾ ਕੰਟੈਕਟ ਵਗੈਰਾ ਕੀਤੇ ਸਾਰਿਆਂ ਨੇ ਤੇ ਫਿਰ ਉਹਨਾਂ ਦੱਸਿਆ ਵੀ ਨਹੀਂ ਹੀ ਹੈ ਬੀ ਨੋ ਮੋਰ ਹੀ ਹੈਸ ਗੋਨ ਇਹ ਨਾਲ ਸਮਾਂ ਹੋ ਗਿਆ ਸੀ ਜੀ 1.5 ਹੋ ਗਿਆ ਜੀ ਹਾਂ ਜੀ ਪੰਗਾਇਤ ਤੇ ਕੱਲ ਕਰਕੇ ਆਦਰ ਸਾਹਿਬ ਕੀਤਾ ਤੇ ਚੇਤਬੜੀ ਕਰਦੇ ਆ ਜੀ ਸਾਡੀ ਹਾਲਤ ਕੀ ਹੋ ਗਈ ਹੈ ਤੇ ਇੱਕ ਪਰਿਵਾਰ ਚ ਕੋਈ ਤੋਂ ਪਰਵਰ ਚ ਕੋਈ ਦੀ ਸ਼ਸ਼ਟ ਉਹ ਵੀ ਆਈ ਛੁੱਟੀ ਤੇ ਦੂਸਰੇ ਉਹਨਾਂ ਦੇ ਗ੍ਰੈਂਡਫਾਦਰ ਆ ਗਏ ਚੌਂਜੀ ਸਿੰਘ ਨੇ ਕਾ ਦੀ ਹਾਲਤ ਤੇ ਨਹੀਂ ਕੋਈ ਬਹੁਤੀ ਵਧੀਆ ਨਹੀਂ ਹੈ ਉਹ ਇਹਨੂੰ ਰੋਟੀ ਰੋਜੀ ਦੀ ਬਾਹਰ ਕਮਣ ਭੇਜਿਆ ਸੀਗਾ ਤੇ ਹੁਣ ਕੋਈ ਹਾਲਾਤ ਸੁਧਨ ਦੇ ਦਿਨ ਸੀਗੇ ਜਿੱਥੇ ਜਿੰਨੇ ਪੈਸੇ ਲਾ ਕੇ ਭੇਜੇ ਉਹ ਵੀ ਨੁੱਤਲੇ ਸੀਗੇ ਜੇ ਤਾਂ ਰੱਬ ਪਹਿਲਾਂ ਵੀ ਛੋੜਾ ਦੇ ਗਿਆ ਜ Punjab ਸਰਕਾਰ ਤੇ ਕੇਂਦਰ ਸਰਕਾਰ ਤੋਂ ਫੌਨਫੇਅਰ ਮਿਨਿਸਟਰੀ ਤੋਂ ਇਹ ਮੰਗ ਕਰਦੇ ਹਾਂ ਕਿ ਬੱਚਿਆਂ ਦੀ ਜੋ ਕਾਰਵਾਈ ਕਰਕੇ ਉੱਥੇ ਜੋ ਵੀ ਮਰਦਾ ਉਹਨਾਂ ਦਾ ਹੱਕ ਨੂੰ ਦਵਾ ਕੇ ਉਹਨਾਂ ਦੀ ਡੈੱਡ ਬੋਡੀ ਜਿਹੜੀ ਇੱਥੇ ਭੇਜੀ ਜਾਵੇ ਤਾਂ ਕਿ ਉਹਨਾਂ ਦਾ ਅੰਤਿਮ ਸੰਸਕਾਰ ਸੁਨੋ ਜੀ ਜਨਮ ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ ਨਸ਼ਾ ਛਡਾਓ ਚ ਮਾਹਿਰ ਵੈਦ ਬਲਵਿੰਦਰ ਸਿੰਘ ਲੋਮਿਸ਼ 9883877000 ਬਿਨਾ ਤੋੜ ਤਕਲੀਫ ਤੋਂ ਬਿਨਾ ਦਾਖਲ ਹੋਏ ਬਿਨਾ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ ਸ਼ਰਾਬ ਹੈਰੋਇਨ ਸਮੈਕ ਅਫੀਮ ਗਾਂਜਾ ਚਿੱਟਾ ਪੁੱਕੀ ਟੀਕੇ ਗੋਲੀਆਂ ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ ਸਾਡੀ ਦਵਾਈ 100% ਆਯੁਰਵੈਦਿਕ ਹੈ ਇਸ ਦਾ ਕੋਈ ਸਾਈਡ ਇਫੈਕਟ ਨਹੀਂ ਦੇਸ਼ ਵਿਦੇਸ਼ ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ ਲਾਮਿਸ਼ ਰਿਸ਼ੀ ਹਰਬਲ ਟ੍ਰੀਟਮੈਂਟ ਪਟਿਆਲਾ ਰੋਡ ਚੰਨੋ ਸੰਗਰੂ 9883877000